ਕੱਲ ਸਾਡੇ ਮਾਨਜੋਗ ਡੀਜੀਪੀ ਸਰ ਗੌਰਵ ਯਾਦਵ ਸਰ ਉਹਨਾਂ ਨੇ ਆਪਰੇਸ਼ਨ ਪ੍ਰਹਾਰ ਦੀ ਸ਼ੁਰੂਆਤ ਵਾਲੇ ਪੂਰੇ ਸਟੇਟ ਨੂੰ ਦੱਸਿਆ ਸੀ ਤਾਂ ਇਹ ਇੱਕ ਕਨਸਰਟਡ ਅਫਰਟ ਹੈ ਜਿਹੜੇ 72 ਘੰਟਿਆਂ ਚ ਕੱਲ ਤੋਂ ਲੈ ਕੇ ਜਿਹੜਾ ਸ਼ੁਰੂ ਹੈ ਅਗਲੇ 72 ਘੰਟਿਆਂ ਚ ਪੰਜਾਬ ਚ ਜਿੰਨੇ ਵੀ ਇਹ ਮਾੜੇ ਅੰਸਰ ਨੇ ਜਿਹੜੇ ਬਦਮਾਸ਼ ਨੇ ਜਿਹੜੇ ਭਾਰ ਬੈ ਕੇ ਇੱਥੇ ਲੋਕਾਂ ਨੂੰ ਡਰਾਉਣ ਦੀ ਧਮਕਾਉਣ ਦੀ ਕੋਸ਼ਿਸ਼ ਕਰਦੇ ਨੇ ਜਾਂ ਜਿਹੜਾ ਵੀ ਕ੍ਰਿਮੀਨਲ ਐਲੀਮੈਂਟ ਹੈ ਉਹਦੇ ਖਿਲਾਫ ਇੱਕ ਸਖਤ ਕਾਰਵਾਈ ਪੂਰੇ ਪੰਜਾਬ ਚ ਮਾਨਯੋਗ ਸੀਐਮ ਸਾਹਿਬ ਦੀ ਡਾਇਰੈਕਸ਼ਨ ਹੇਠ ਸਾਡੇ ਡੀਜੀਪੀ ਸਰ ਦੀ ਸੁਪਰਵੀਜ਼ਨ ਹੇਠ ਚੱਲਦੀ ਪਈ ਹੈ। ਉਸੇ ਲੜੀ ਦੇ ਤਹਿਤ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਇਹ ਦੱਸਣਾ ਚਾਹੁੰਨੀ ਹੈ ਕਿ ਫਰੀਦਕੋਟ ਪੁਲਿਸ ਨੇ ਮਾਨਯੋਗ ਆਈਜੀ ਮੈਡਮ ਨੀਲਾੰਬਰੀ ਜਗਦਲੇ ਉਹਨਾਂ ਦੀ ਡਾਇਰੈਕਟ ਸੁਪਰਵੀਜ਼ਨ ਹੇਠ ਬਹੁਤ ਚੰਗਾ ਕੰਮ ਕੀਤਾ ਹੈ ਤੇ ਮਹਿਜ 36 ਘੰਟਿਆਂ ਚ ਫਰੀਦਕੋਟ ਪੁਲਿਸ ਦੀ ਸਾਰੀ ਟੀਮ ਵੱਲੋਂ 151 ਦੋਸ਼ੀ ਜਿਹੜੇ ਹੈਗੇ ਉਹ ਰਾਉਂਡ ਅਪ ਕੀਤੇ ਗਏ ਨੇ। ਅਨੇ ਪਿਛਲੇ 36 ਘੰਟਿਆਂ 'ਚ ਫਰੀਦਕੋਟ ਪੁਲਿਸ ਦਾ ਹਰ ਇੱਕ ਮੁਲਾਜ਼ਮ, ਹਰ ਇੱਕ ਐਸਐਚਓ, ਹਰ ਇੱਕ ਪੁਲਿਸ ਅਫੀਸ਼ਰ ਭਾਵੇਂ ਉਹ ਦਫ਼ਤਰ 'ਚ ਜਿਹਦੀ ਡਿਊਟੀ ਹੋ, ਭਾਵੇਂ ਉਹਦੀ ਪੀਸੀਆਰ 'ਤੇ ਡਿਊਟੀ ਹੋ, ਭਾਵੇਂ ਉਹਦੀ ਕਿਤੇ ਵੀ ਡਿਊਟੀ ਹੋ, ਉਹਨਾਂ ਨੇ ਪੂਰੀ ਤਨਦੇਹੀ ਨਾਲ ਮਿਹਨਤ ਕਰਕੇ ਇਹ 151 ਜਿਹੜੇ ਦੋਸ਼ੀ ਹੈਗੇ ਇਹਨਾਂ ਨੂੰ ਰਾਉਂਡ ਅਪ ਕਰਨ 'ਚ ਇੱਕ ਅਹਿਮ ਭੂਮਿਕਾ ਨਿਭਾਈ ਹੈ। ਇਹ ਪੂਰਾ ਹੀ ਜਿਹੜਾ ਆਪਰੇਸ਼ਨ ਹੈ, ਜਿਹੜਾ ਆਪਰੇਸ਼ਨ ਪ੍ਰਹਾਰ ਜਿਹੜਾ جاری ਹੈ, ਫਿਲਹਾਲ ਵੀ ਜਾਰੀ ਹੈ ਰਾਈਟ ਨਾਓ ਐਸ ਵੀ ਸਪੀਕ ਤਾਂ ਅਸੀਂ ਹੁਣ ਸਦਰ ਫਰੀਦਕੋਟ ਥਾਣੇ 'ਚ ਹੀ ਖੜੇ ਹੈ ਤੇ ਸਾਰੇ ਹੀ ਥਾਣਿਆਂ 'ਚ ਇਸੇ ਤਰ੍ਹਾਂ ਸੇ ਇਹ ਇੱਕ ਆਪਰੇਸ਼ਨ ਜਾਰੀ ਹੈ ਇਹ ਪੂਰੇ ਆਪਰੇਸ਼ਨ 'ਚ ਸਾਡੇ ਜ਼ਿਲ੍ਹੇ ਦੇ 9 ਅਗਸਟ ਦੇ ਆਫੀਸਰਸ ਔਰ 64 ਟੀਮਾਂ ਕੰਮ ਕਰਦੀ ਪਈ ਹੈ ਔਰ ਸਾਡੇ 450 ਤੋਂ ਵੱਧ ਪੁਲਿਸ ਮੁਲਾਜ਼ਮ ਇਸ ਪੂਰੇ ਹੀ ਆਪਰੇਸ਼ਨ ਪ੍ਰਹਾਰ 'ਚ ਫਰੀਦਕੋਟ ਜ਼ਿਲ੍ਹੇ 'ਚ ਆਪਣਾ ਕੰਮ ਕਰ ਰਹੇ ਨੇ ਇਹ ਜਿਹੜੇ 151 ਬੰਦੇ ਰਾਉਂਡ ਅਪ ਹੋਏ ਹਨ ਇਹਨਾਂ ਵਿੱਚੋਂ 45 ਬੰਦੇ ਉਹ ਨੇ ਜਿਨ੍ਹਾਂ ਨੂੰ ਆਰਗੇਨਾਈਜ਼ਡ ਕ੍ਰਾਈਮ ਸੈਕਸ਼ਨ 'ਚ ਬੁੱਕ ਕੀਤਾ ਗਿਆ ਹੈ ਯਾਨੀ ਜਿਹੜੇ ਕਿਸੇ ਗੈਂਗ ਦੇ ਮੈਂਬਰਸ ਨੇ ਜਿਹੜੇ ਬਾਰ-ਬਾਰ ਵਾਰਦਾਤਾਂ ਕਰਨ ਦੇ ਆਦੀ ਨੇ ਔਰ ਇਸ ਤੋਂ ਇਲਾਵਾ 16 ਬੰਦੇ ਐਸੇ ਨੇ ਜਿਹੜੇ ਹੀਨਸ ਕ੍ਰਾਈਮ ਯਾਨੀ سنگੀਨ ਅਪਰਾਧ ਜਿਹੜੇ ਹੁੰਦੇ ਆ ਭਾਵੇਂ ਉਹ ਮਰਡਰ ਹੋ ਗਿਆ ਅਟੈਂਪਟ ਟੂ ਮਰਡਰ ਹੋ ਗਿਆ ਐਕਸਟਰਸ਼ਨ ਕਾਲਸ ਹੋ ਗਏ ਇਸ ਟਾਈਪ ਦੇ ਜਿਹੜੇ ਹਿੰਸ ਕ੍ਰਾਈਮ ਅਕਿਊਜ਼ ਨੇ ਉਹ ਵੀ ਅਰੈਸਟ ਹੋਏ ਨੇ 16 17 ਪ੍ਰੋਕਲੇਮਡ ਆਫੈਂਡਰਸ ਇਹਦੇ ਵਿੱਚ ਅਰੈਸਟ ਹੋਏ ਨੇ ਯਾਨੀ ਜਿਹੜੇ ਬੰਦੇ ਬਹੁਤ ਟਾਈਮ ਤੋਂ ਫਰਾਰ ਚੱਲ ਰਹੇ ਸੀ ਉਹ ਵੀ 17 ਬੰਦੇ ਫਰੀਦਕੋਟ ਪੁਲਿਸ ਦੀ ਸਾਰੀ ਟੀਮਸ ਵੱਲੋਂ ਇਹਦੇ ਵਿੱਚ ਅਰੈਸਟ ਕੀਤੇ ਗਏ ਨੇ ਜਿਹੜੇ ਗੈਂਗਸਟਰਸ ਜਾਂ ਜਿਹੜੇ ਬਦਮਾਸ਼ ਨੇ ਉਹਨਾਂ ਦੇ ਜਿਹੜੇ ਐਸੋਸੀਏਟਸ ਨੇ ਜਾਂ ਉਹਨਾਂ ਦੇ ਐਸੇ ਜਿਹੜੇ ਮਦਦਗਾਰ ਅਸੀਂ ਕਹਿ ਸਕਦੇ ਨੇ ਜਿਹੜੇ ਉਹਨਾਂ ਨੂੰ ਕਦੇ ਪਨਾਹ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਪੈਸਾ ਪ੍ਰੋਵਾਈਡ ਕਰਾਉਂਦੇ ਨੇ ਲੌਜਿਸਟਿਕਸ ਪ੍ਰੋਵਾਈਡ ਕਰਾਉਂਦੇ ਨੇ ਠਹਿਰ ਪ੍ਰੋਵਾਈਡ ਕਰਾਉਂਦੇ ਨੇ ਜਾਂ ਉਹਨਾਂ ਨੂੰ ਕੋਈ ਇਨਫੋਰਮੇਸ਼ਨ ਵੀ ਬਾਹਰ ਪਾਸ ਆਨ ਕਰਦੇ ਨੇ ਉਹਨਾਂ ਤੇ ਵੀ ਇਹ ਕੇ ਬਹੁਤ ਸਖਤ ਐਕਸ਼ਨ ਲਿੱਤਾ ਗਿਆ ਹੈ ਔਰ ਉਹ ਸਾਰੇ ਬੰਦੇ ਵੀ ਸਾਡੇ ਰੈਡਾਰ 'ਚ ਨੇ ਤੇ ਫਿਲਹਾਲ ਵੀ ਉਹਨਾਂ ਦੀ ਧਰ ਪਕੜ ਜਾਰੀ ਹੈ ਰੀਪੀਟ ਆਫ ਐਂਡਰਸ ਨੇ ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਨੇ ਉਹ 21 ਬੰਦੇ ਜਿਹੜੇ ਹੈਗੇ ਉਹ ਰਾਉਂਡ ਅਪ ਹੋਏ ਆ ਇਹਨਾਂ ਵਿੱਚੋਂ ਬਹੁਤ ਸਾਰੇ ਐਸੇ ਬੰਦੇ ਨੇ ਜਿਨ੍ਹਾਂ ਦੀ ਕ੍ਰਿਮੀਨਲ ਹਿਸਟਰੀ ਹੈਗੀ ਕਿਸੇ ਦੇ 5 ਪਰਚੇ ਨੇ ਕਿਸੇ ਦੇ 4 ਪਰਚੇ ਨੇ ਕਿਸੇ ਤੇ 9 ਪਰਚੇ ਹੋਣਗੇ ਤਾਂ ਜਿੰਨੇ ਵੀ ਇਹ ਮਾੜੇ ਅੰਸਰ ਨੇ ਬਦਮਾਸ਼ ਨੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਨ ਦੀ ਸੋਚ ਰਹੇ ਸੀ ਜਾਂ ਇੱਥੇ ਇਹਨਾਂ ਨੇ ਪਹਿਲਾਂ ਕੋਈ ਲੜਾਈ ਝਗੜੇ ਚਾ ਜਾਂ ਫਿਰੋਤियां ਚਾ ਕਿਤੇ ਵੀ ਕੋਈ ਕ੍ਰਾਈਮ ਕਰਨ ਦੀ ਕੋਸ਼ਿਸ਼ ਕੀਤੀ ਹੈ ਜਾਂ ਉਹਨਾਂ ਦੀ ਜਿਹੜੀ ਸ਼ਮੂਲੀਅਤ ਆਈ ਹੈ ਸਾਡੇ ਪੁਰਾਣੇ ਪਰਚਾ 'ਚ ਉਹਨਾਂ ਨੂੰ ਵੀ ਅਰੇਸਟ ਕੀਤਾ ਜੀ ਇਹ 72 ਘੰਟਿਆਂ ਦੀ ਪਹਿਲਾ ਇਹਦਾ ਫੇਜ਼ ਹੈ ਜਿਹੜਾ ਉਹ 72 ਘੰਟਿਆਂ ਦਾ ਇੱਕ 올 ਆਊਟ ਔਰ ਇੱਕ ਕਨਸਰਟਡ ਐਫਰਟ ਹੈ ਤਾਂ ਮੈਂ ਤੁਹਾਨੂੰ ਹਲੇ ਤੱਕ ਕੀ ਦੁਪਹਿਰ 12 ਵਜੇ ਤੱਕ ਦੀ ਕਾਰਗੁਜ਼ਾਰੀ ਜਿਹੜੀ ਕੱਲ ਸਵੇਰੇ 4 ਵਜੇ ਸ਼ੁਰੂਆਤ ਹੋਈ ਸੀ ਉਹ ਮੈਂ ਤੁਹਾਡੇ ਮਾਧਿਅਮ ਰਾਹੀਂ ਫਰੀਦਕੋਟ ਵਾਸੀਆਂ ਨੂੰ ਦੱਸਿਆ